ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਹ ਚਾਚਾ ਫਿਰਦਾ, ਇਹਨੂੰ ਪੁੱਛਦੇ ਆਂ ਵੀ ਜਿਹੜਾ ਡਾਕਟਰ ਮਨਮੋਹਨ ਸਿੰਘ ਦੇ ਸੰਸਕਾਰ ਦਾ ਰੌਲਾ ਪਿਆ, ਉਹਦਾ ਕੀ ਕਾਰਨ ਆ? ਪੁੱਛਦੇ ਆਂ। ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਕਿਵੇਂ ਆ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੰਡੀ ਧੂੜ ਪੱਟੀ ਫਿਰਦਾ ਹੁਣ।
ਉਹ ਮੈਂ ਠੰਡ 'ਚ ਧੂੜ ਕੀ ਪਟਣੀ ਆ, ਮੇਰੇ ਨਾ ਦਿਮਾਗ 'ਚ ਕੁਝ ਵਿਚਾਰ ਸੀ, ਉਹ ਤੇਰੇ ਤੋਂ ਤੇਰੇ ਤੋਂ ਪੁੱਛਣ ਆਇਆ ਵੀ ਉਹ ਦੱਸ ਸਕਦਾ।
ਹਾਂ। ਅੱਛਾ, ਤੇ ਉਹ ਟਿਕਣ ਨਹੀਂ ਦਿੰਦੇ ਹੋਣੇ। ਵਿਚਾਰ ਜਿਹੜੇ ਉਹ ਟਿਕਣ ਨਹੀਂ ਦਿੰਦੇ ਹੋਣੇ, ਹਨਾ?
ਉਹ ਟਿਕਣ ਨਹੀਂ ਦਿੰਦੇ। ਤੇ ਉਹ ਮੈਂ ਸਪੈਸ਼ਲ ਤੁਰ ਕੇ ਆਇਆ, ਮੈਂ ਵੀ ਉਹਨੂੰ ਪੁੱਛਦੇ ਜਾ ਕੇ।
ਅੱਛਾ। ਹੂੰ ਹੂੰ
ਇਹ ਆ ਜਿਹੜਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਦੇਹਾਂਤ ਹੋਇਆ, ਉਹਦਾ ਬੜਾ ਰੌਲਾ ਪਿਆ, ਉਹਦਾ ਕੀ ਕਾਰਨ ਆ, ਕੀ ਇੰਨਾ ਰੌਲਾ ਸੰਸਕਾਰ ਵਾਲਾ?
ਹੂੰ ਅੱਛਾ, ਜਿਹੜਾ ਸੰਸਕਾਰ ਵਾਲਾ, ਉਹ ਸ਼ੇਰਾ ਐਵੇਂ ਆ ਵੀ ਹੈ ਤਾਂ ਚਲੋ ਕੁੱਲ ਮਿਲਾ ਕੇ ਇਸ ਤਰ੍ਹਾਂ ਦਾ ਰਵੱਈਆ ਗਲਤ ਹੈ।
ਹੂੰ।
ਔਰ ਮੈਂ ਕੱਲ ਇੱਕ ਸ਼ਾਇਦ ਤੁਸੀਂ ਸੁਣੀ ਹੋਣੀ ਵੀਡੀਓ, ਮੈਂ ਵੀ ਅਪਲੋਡ ਕੀਤੀ, ਭਾਈ ਗੁਰਚਰਨ ਸਿੰਘ ਗਰੇਵਾਲ ਜਿਹੜਾ ਬੋਲੇ ਆ, ਜੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਵੀ ਮਾਰਿਆ ਜਾਵੇ ਨਾ, ਤੇ ਉਹ ਕਈ ਗੱਲਾਂ ਉਹਨਾਂ ਨੇ ਬਹੁਤ ਵਧੀਆ ਸੱਚੀ ਕਹੀਆਂ ਉਸ ਗੱਲ ਦੇ ਵਿੱਚ ਵੀ ਜਿਹੜਾ ਦੂਜਿਆਂ ਦੇ ਨਾਲ ਉਹਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਮੁਲਾਂਕਣ ਨਹੀਂ ਕੀਤਾ ਜਾ ਸਕਦਾ।
ਹਾਂਜੀ। ਹੂੰ।
ਵੇਖੋ, ਭਾਵੇਂ ਕਿ ਉਹ ਕਾਂਗਰਸ ਨਾਲ, ਕਾਂਗਰਸ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ, ਕਾਂਗਰਸ ਨਾਲ ਸੰਬੰਧ ਰੱਖਦੇ ਰਹੇ।
ਹੂੰ।
ਕਾਂਗਰਸ ਹਮੇਸ਼ਾ ਹੀ ਜਿਹੜੀ ਕਹਿੰਦੇ ਹੁੰਦੇ ਨਾ ਵੀ ਸਿੱਖ ਵਿਰੋਧੀ ਰਹੀ ਹੈ ਹੁਣ ਤੱਕ, ਪਰ ਡਾਕਟਰ ਮਨਮੋਹਨ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀ ਵੀ ਉਹਦਾ ਸਭ ਨੇ ਮਾਣ ਸਤਿਕਾਰ ਕੀਤਾ। ਇੱਕ ਨੰਬਰ ਤੇ ਤਾਂ ਉਹ ਸਿੱਖ, ਦੂਜੇ ਨੰਬਰ ਤੇ ਪੰਜਾਬੀ, ਤੇ ਤੀਜੇ ਨੰਬਰ ਤੇ ਇੱਕ ਇਮਾਨਦਾਰ ਇਮਾਨਦਾਰ ਲੀਡਰ ਸੀ ਉਹ।
ਹੂੰ।
ਤੇ ਚੌਥਾ ਨੰਬਰ ਤੇ ਮੈਂ ਉਹਦਾ ਹੋਰ ਗੱਲੋਂ ਸਤਿਕਾਰ ਕਰਦਾ ਵੀ ਉਹ ਸਾਡੇ ਬਜ਼ੁਰਗਾਂ ਤਰ੍ਹਾਂ ਉਜਾੜੇ ਦਾ ਸ਼ਿਕਾਰ ਪਰਿਵਾਰ ਸੀ,
ਹੂੰ।
ਤੇ ਉਹਨੇ ਇਨਸਾਨ ਨੇ ਇੱਕ ਵੱਡੀ ਸਾਡੇ ਲੋਕਾਂ ਸਾਹਮਣੇ ਮਿਸਾਲ ਪੈਦਾ ਕਰ ਗਿਆ ਵੀ ਇੱਕ ਬਿਲਕੁਲ ਗਰੀਬੀ ਦੇ ਦਿਨਾਂ ਚੋਂ ਥੱਲੇ ਬਹਿ ਕੇ ਪੜ੍ਹਦੇ ਪੜ੍ਹਦੇ ਨੇ ਸ਼ੁਰੂ ਕਰਦਿਆਂ ਕਰਦਿਆਂ ਤੇ ਉਹ ਕਿੱਥੋਂ ਤੱਕ ਪਹੁੰਚ ਗਿਆ, ਹਨਾ ਜੀ।
ਹੂੰ।
ਇਹ ਇੱਕ ਵੱਡੀ ਮਿਸਾਲ ਹੈ। ਪਰ ਮੈਂ ਇੱਥੇ ਇੱਕ ਅਫਸੋਸ ਵੀ ਇਸ ਗੱਲ ਦਾ ਮਨ 'ਚ ਜਿਹੜਾ ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਰਵੱਈਆ ਜਾਂ ਉਹਨਾਂ ਨਾਲ ਪੱਖਪਾਤ, ਉਹ ਕੋਈ ਚੰਗੀ ਨੀਤੀ ਨਹੀਂ ਸਰਕਾਰਾਂ ਦੀ। ਦੂਜਾ ਇਹ ਆ ਵੀ ਜਿਸ ਤਰੀਕੇ ਨਾਲ ਇਹੋ ਜਿਹੇ ਇਨਸਾਨ ਨੂੰ ਉਸ ਵੇਲੇ ਜਿਹੜੀ ਕਾਂਗਰਸ ਦੀ ਹਕੂਮਤ ਸੀ ਉਹਨਾਂ ਨੇ ਖੁੱਲ੍ਹ ਕੇ ਕੰਮ ਨਹੀਂ ਕਰਨ ਦਿੱਤਾ ਨਾ, ਉਹਦਾ ਵੀ ਅਫਸੋਸ ਰਹੇਗਾ, ਕਿਉਂਕਿ ਉਸ ਵੇਲੇ ਉਹਨਾਂ ਦੀ ਸਰਕਾਰ ਵਿੱਚ ਜਿਵੇਂ ਦੱਸਦੇ ਆ ਵੀ ਵੱਡੇ ਘਪਲੇ ਜਿਹੜੇ ਬਹੁਤ ਸਾਰੇ ਹੋਏ ਤੇ ਉਹ ਵਿਚਾਰਾ ਚੁੱਪ ਕਰਕੇ ਸਮਾਂ ਕੱਢਦਾ ਰਿਹਾ।
ਹੂੰ।
ਫਿਰ ਇੱਕ ਮਨ ਦੇ ਵਿੱਚ ਹੋਰ ਗੱਲ ਹੈ ਵੀ ਜਿਹੜਾ ਕੁਛ ਸਾਡੇ ਨਾਲ ਉੱਨੀ ਸੌ ਸੰਤਾਲੀ ਚ ਹੋਇਆ, ਜਿਹਦਾ ਡਾਕਟਰ ਮਨਮੋਹਨ ਸਿੰਘ ਜੀ ਦਾ ਪਰਿਵਾਰ ਵੀ ਸ਼ਿਕਾਰ ਹੋਇਆ, ਉਹਨਾਂ ਨੂੰ pakistan ਚੋਂ ਆਪਣਾ ਜਿਹੜਾ ਉੱਧਰ ਸਾਡਾ ਪੰਜਾਬ ਰਹਿ ਗਿਆ ਉੱਥੋਂ ਪਿੰਡ ਛੱਡ ਕੇ ਆ ਕੇ ਅੰਮ੍ਰਿਤਸਰ ਵਸਣਾ ਪਿਆ।
ਜੇਕਰ ਕਾਂਗਰਸ ਜਮਾਤ ਸਹੀ ਹੁੰਦੀ ਤੇ ਡਾਕਟਰ ਮਨਮੋਹਨ ਸਿੰਘ ਜੀ ਸਾਡੇ ਲਈ ਜਿਹੜੇ ਲੋਕ ਉਧਰੋਂ ਉੱਜੜ ਕੇ ਆਏ ਆ, ਉਹਨਾਂ ਲਈ ਕੁਝ ਕਰ ਜਾਂਦੇ, ਹੋਰ ਬੜੀ ਵੱਡੀ ਬਿਹਤਰੀ ਵਾਲੀ ਗੱਲ ਹੋਣੀ ਸੀ। ਮੈਂ ਹਮੇਸ਼ਾ ਹੀ ਆਵਾਜ਼ ਬੁਲੰਦ ਇਸ ਗੱਲ ਦੀ ਕਰਦਾ ਕਿ ਇਸ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਮਾਣ ਸਤਿਕਾਰ ਮਿਲਿਆ ਹੈ, ਮਿਲਣਾ ਵੀ ਚਾਹੀਦਾ, ਪਰ ਜਿਹੜੀ ਕੁਰਬਾਨੀ ਉਧਰ ਕੋ ਉੱਜੜ ਕੇ ਆਏ ਲੋਕਾਂ ਨੇ ਕੀਤੀ ਹੈ, ਕਹਿੰਦੇ ਆ ਕਿ ਦਸ ਲੱਖ ਪਰਿਵਾਰ ਉਦੋਂ ਮਰਿਆ, ਦਸ ਲੱਖ ਜੀ ਮਰਿਆ, ਕਿੰਨੀ ਜਾਇਦਾਦ ਛੱਡ ਕੇ ਆਏ ਲੋਕ ਸੁਖੀ ਵਸਦੇ ਘਰਾਂ ਚੋਂ, ਸਿਰਫ ਇਸ ਦੇਸ਼ ਦੇ ਝੰਡੇ ਦਾ ਮਾਣ ਸਨਮਾਨ ਵਧਾਉਣ ਲਈ। ਕਿੰਨੀ ਵੱਢ ਟੁੱਕ ਹੋਈ, ਕਿੰਨੀਆਂ ਇੱਜ਼ਤਾਂ ਲੁੱਟੀਆਂ ਗਈਆਂ, ਕੀ ਕੁਛ ਨਹੀਂ ਹੋਇਆ। ਤੇ ਕਿਵੇਂ ਇੱਥੇ ਜਿਹੜੇ ਉਧਰ ਸਰਦਾਰ ਲੋਕ ਸਨ, ਉਹਨਾਂ ਨੇ ਆ ਕੇ ਇੱਥੇ ਕਿੰਨੇ ਔਖੇ ਦਿਨ ਕੱਢੇ ਤੇ ਹੁਣ ਜਾ ਕੇ ਕਿਤੇ ਥੋੜਾ ਘਣਾ ਉਹ ਪਰਿਵਾਰ ਸੁੱਖ ਦੀ ਰੋਟੀ ਖਾਣ ਲੱਗੇ ਆ। ਜੇਕਰ ਚਾਹੁੰਦੇ ਕਾਂਗਰਸੀ ਤਾਂ ਡਾਕਟਰ ਮਨਮੋਹਨ ਸਿੰਘ ਉਹਨਾਂ ਪਰਿਵਾਰਾਂ ਵਾਸਤੇ ਬਹੁਤ ਵੱਡੀ ਇੱਕ ਗੱਲ ਕਰਕੇ ਜਾ ਸਕਦੇ ਸੀ। ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਉਹਨਾਂ ਪਰਿਵਾਰਾਂ ਨੂੰ ਵੀ ਸੁਤੰਤਰਤਾ ਸੈਨਾਨੀਆਂ ਵਾਲਾ ਰੁਤਬਾ ਮਿਲਣਾ ਚਾਹੀਦਾ ਸੀ, ਜਿਹੜੇ ਪਰਿਵਾਰ ਉਧਰੋਂ ਉਜੜ ਕੇ ਆਏ ਆ। ਸੁਤੰਤਰਤਾ ਸੈਨਾਨੀਆਂ ਨੂੰ ਯਾਰ ਸਾਡਾ ਕੀ ਘੱਟ ਸੀ ਸਾਡੇ ਬਜ਼ੁਰਗਾਂ ਦਾ, ਜਿਨ੍ਹਾਂ ਨੇ ਜਾਇਦਾਦਾਂ ਛੱਡਤੀਆਂ, ਘਰ ਛੱਡਤੇ, ਜੀ ਰਸਤਿਆਂ 'ਚ ਮਾਰੇ ਗਏ। ਇਸ ਤੋਂ ਬਾਅਦ ਸੁਤੰਤਰਤਾ ਕਿ ਸੈਨਾਨੀ ਕਿਹਨੂੰ ਕਹਿੰਦੇ ਆ, ਕਿਉਂ ਕਿਹਦੇ ਵਾਸਤੇ ਕੀਤਾ? ਜੇ ਅੱਜ ਕੋਈ ਸਾਡਾ ਜਵਾਨ ਸਰਹੱਦ ਤੇ ਸ਼ਹੀਦ ਹੁੰਦਾ ਤਾਂ ਅਸੀਂ ਕਹਿੰਦੇ ਦੇਸ਼ ਵਾਸਤੇ ਹੋਇਆ, ਤੇ ਜਿਹੜੇ ਉਹ ਦਸ ਲੱਖ ਮਾਰਿਆ ਗਿਆ ਜਾਂ ਜਿਹੜਾ ਉਹ ਲੋਕਾਂ ਨੇ ਸੰਤਾਪ ਭੋਗਿਆ, ਉਹ ਕਿਹਦੇ ਵਾਸਤੇ ਸੀ? ਉਹ ਦੇਸ਼ ਵਾਸਤੇ ਹੀ ਸੀ ਨਾ, ਇਸ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਸੀ ਨਾ। ਇੰਨਾ ਵੱਡਾ ਨੁਕਸਾਨ ਅੱਜ ਤੱਕ ਕਿਸੇ ਨੇ ਨਹੀਂ ਗੱਲ ਕੀਤੀ। ਸੋ ਇੱਕ ਚੰਗਾ ਹੁੰਦਾ ਜੇ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੰਦੇ ਤੇ ਉਹ ਇਸ ਗੱਲ ਦੀ ਚਾਹਤ ਰੱਖਦੇ ਸੀ ਬੜੀ ਵੱਡੀ। ਉਹਨਾਂ ਦੀ ਵੀ ਇੱਕ ਮਜਬੂਰੀ ਆਪਦੀ ਨਾਲ ਲੈ ਕੇ ਚਲੇ ਗਏ, ਬੇਵਸ ਹੋ ਕੇ ਗਏ ਆ ਮਨਮੋਹਨ ਸਿੰਘ, ਕਿਉਂਕਿ ਉਹਨਾਂ ਦਾ ਜੀ ਕਰਦਾ ਸੀ ਕਿ ਉਹ ਜਿਹੜਾ ਉਹਨਾਂ ਦਾ ਪਿੰਡ ਉਧਰਲੇ ਪੰਜਾਬ 'ਚ ਰਹਿ ਗਿਆ ਪਾਕਿਸਤਾਨ ਵਾਲੇ 'ਚ, ਉਹ ਵੇਖ ਕੇ ਆਵਾਂ, ਪਰ ਉਹਨਾਂ ਕੋਲੋਂ ਜਾਇਆ ਨਹੀਂ ਗਿਆ। ਇਹ ਇਹ ਇੱਕ ਬੇਵਸੀ ਤੇ ਇੱਕ ਮਜਬੂਰੀ ਸੀ ਜਿਹੜੀ ਅੱਜ ਲੱਖਾਂ ਬਜ਼ੁਰਗ ਸਾਡੇ ਤੁਰ ਗਏ ਆ, ਉਹਨਾਂ ਦੇ ਸਿਰ ਤੇ ਜਾਂ ਉਹਨਾਂ ਦੀਆਂ ਨਿਗਾਹ 'ਚ ਉਹਨਾਂ ਦੇ ਦਿਲ ਦੇ ਚਾਅ ਸਨ ਕਿ ਜਿਹੜੀ ਧਰਤੀ ਨੂੰ ਅਸੀਂ ਛੱਡ ਕੇ ਆਏ ਆ, ਉਸ ਧਰਤੀ ਤੇ ਅਸੀਂ ਜਾ ਕੇ ਬੈਠੀਏ, ਉਸ ਧਰਤੀ ਨੂੰ ਅਸੀਂ ਫਿਰ ਵੇਖ ਕੇ ਆਈਏ। ਉਹਨਾਂ ਚੋਂ ਇੱਕ ਮਜਬੂਰ, ਬੇਵਸ, ਇਮਾਨਦਾਰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਗਿਆ, ਜਿਹਨੂੰ ਕਿ ਉਹ ਨਸੀਬ ਨਹੀਂ ਹੋਇਆ ਕਿ ਮੈਂ ਆਪਣੀ ਧਰਤੀ ਜਾ ਕੇ ਵੇਖ ਸਕਾਂ। ਸੋ ਇਹ ਜਿਹੜੀਆਂ ਲਕੀਰਾਂ ਖਿੱਚੀਆਂ ਗਈਆਂ, ਇਹ ਕਿਤੇ ਨਾ ਕਿਤੇ ਮਿਟ ਸਕਦੀਆਂ ਸਨ, ਜਾਂ ਇਹਨਾਂ ਦੇ ਵਿੱਚ ਜਿਹੜਾ ਦੋਵਾਂ ਦੇਸ਼ਾਂ ਦਾ ਆਪਸੀ ਪਿਆਰ ਬਣਿਆ ਰਹਿੰਦਾ ਜੇਕਰ ਸਿਆਸਤ ਚੰਗੀ ਹੁੰਦੀ।
ਸੋ ਉਸ ਕਰਕੇ ਮੈਨੂੰ ਮਨ 'ਚ ਇਹ ਵੀ ਰਹਿੰਦਾ ਕਿ ਅੱਜ ਮੈਂ ਸਵੇਰੇ ਉਹਨਾਂ ਦੀ ਕੋਈ ਪਿੰਡ ਦੇ ਆ ਜਿਹੜਾ pakistan 'ਚ ਪਿੰਡ ਉਹਨਾਂ ਦਾ ਰਹਿ ਗਿਆ, ਉਹਦੀਆਂ ਗੱਲਾਂ ਸੁਣ ਰਿਹਾ ਸਾਂ ਲੋਕਾਂ ਦੀਆਂ ਕਿ ਉਹ ਕਿਵੇਂ ਬੇਵੱਸ ਇਸ ਗੱਲ ਤੋਂ ਹੋ ਕੇ ਚਲੇ ਗਏ। ਉਹਨਾਂ ਦੀਆਂ ਯਾਦਾਂ ਉੱਧਰ ਜੁੜੀਆਂ ਸੀ, ਬਾਰਾਂ ਤੇਰਾਂ ਸਾਲ ਦੇ ਮੇਰੇ ਖਿਆਲ ਉਦੋਂ ਹੋਣਗੇ ਜਦੋਂ ਜਦੋਂ ਇੱਧਰ ਆਏ ਆ, ਹਨਾ ਜੀ, ਚੌਦਾਂ ਪੰਦਰਾਂ ਸਾਲ ਦੇ।
ਹੂੰ
ਤੇ ਉਹ ਮਤਲਬ ਕਹਿਣ ਦਾ ਵੀ ਉਦੋਂ ਪੂਰੀ ਸਮਝ ਹੁੰਦੀ ਹੈ ਚੌਦਾਂ ਪੰਦਰਾਂ ਸਾਲ ਦੇ ਬੱਚੇ ਨੂੰ, ਉਹਨਾਂ ਦਾ ਦਿਲ ਦਿਮਾਗ ਉੱਥੇ ਜੁੜਿਆ ਸੀ। ਜਿਵੇਂ ਸਾਡੇ ਬਜ਼ੁਰਗ ਕਿੰਨਾ ਹੈ, ਕੋਈ ਜਾਤ ਧਰਮ ਦੀ ਗੱਲ ਨਹੀਂ ਇਹਦੇ 'ਚ, ਬਹੁਤ ਲੋਕ ਨੇ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲੇ, ਸਿੱਖ ਬਹੁਤ ਜ਼ਿਆਦੇ, ਮੁਸਲਮਾਨ ਵੀ ਉੱਧਰੋਂ ਆਏ, ਹੋਰ ਬੜੇ ਆਏ ਲੋਕ ਜਿਨ੍ਹਾਂ ਨੇ ਇਸ ਦੇਸ਼ ਨੂੰ ਪਿਆਰ ਕੀਤਾ ਤੇ ਨੁਕਸਾਨ ਝੱਲਿਆ, ਪਰ ਉਹਨਾਂ ਵਾਸਤੇ ਕਦੀ ਸੋਚਿਆ ਨਹੀਂ।
ਹੂੰ
ਤੇ ਉਹਨਾਂ ਚੋਂ ਇੱਕ ਡਾਕਟਰ ਮਨਮੋਹਨ ਸਿੰਘ ਸਨ ਜਿਹੜੇ ਕਿ ਆਪਣੀ ਜਨਮ ਭੂਮੀ ਨੂੰ ਤਰਸਦਿਆਂ ਇਸ ਦੁਨੀਆ ਤੋਂ ਚਲੇ ਗਏ। ਸੋ ਉਹਨਾਂ ਦੇ ਨਾਲ ਜਿਨ੍ਹਾਂ ਨੇ ਦੇਸ਼ ਨੂੰ ਏਡਾ ਵੱਡਾ, ਜਿਵੇਂ ਕਹਿੰਦੇ ਹੁੰਦੇ ਆ, ਥੱਲਿਓਂ ਧਰਤੀ ਤੋਂ ਚੁੱਕ ਕੇ ਅਸਮਾਨ ਦੀਆਂ ਬੁਲੰਦੀਆਂ ਤੱਕ ਪਹੁੰਚਾਇਆ, ਬਹੁਤ ਕੁਝ ਕੀਤਾ ਉਹਨਾਂ ਨੇ। ਸੋ ਉਹਨਾਂ ਦਾ ਸਨਮਾਨ ਕਰਨਾ ਹਰ ਕਿਸੇ ਦਾ ਫਰਜ਼ ਬਣਦਾ। ਇੱਥੇ ਪਾਰਟੀਬਾਜ਼ੀ ਨਹੀਂ, ਤੁਸੀਂ ਵੇਖਿਆ ਹੋਣਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਜਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਆਇਆ। ਹਾਲਾਂਕਿ ਤਕਰਾਰ ਸ਼੍ਰੋਮਣੀ ਅਕਾਲੀ ਦਲ ਦਾ ਵਿਚਾਰ ਤੇ ਤਕਰਾਰ ਜਿਹੜਾ ਉਹ ਕਾਂਗਰਸ ਨਾਲ ਚੱਲਦਾ ਰਹਿੰਦਾ, ਪਰ ਆਪਣਾ ਫਰਜ਼ ਸਮਝਿਆ ਕਿਉਂਕਿ ਉਹਨਾਂ ਨੇ ਦੇਸ਼ ਲਈ ਬਹੁਤ ਕੁਝ ਕੀਤਾ ਜਿਸ ਦੇਸ਼ 'ਚ ਅਸੀਂ ਰਹਿ ਰਹੇ ਹਾਂ। ਪਰ ਮੈਂ ਫਿਰ ਇੱਥੇ ਯਾਦ ਕਰ ਦਿਆਂ, ਉਹ ਸਾਡੇ ਉਹਨਾਂ ਬਜ਼ੁਰਗਾਂ ਤਰ੍ਹਾਂ ਫਿਰ ਇਸ ਦੇਸ਼ ਤੋਂ ਬੇਵਸ ਹੋ ਕੇ ਗਏ, ਦੁਨੀਆ ਤੋਂ ਚਲੇ ਗਏ, ਜਿਹੜੇ ਬਜ਼ੁਰਗ ਇਹੋ ਹੀ ਤਰਸਦੇ ਰਹੇ ਕਿ ਅਸੀਂ ਜਾ ਕੇ ਆਪਣਾ ਪਿਛਲਾ ਪਿੰਡ ਵੇਖ ਕੇ ਆਈਏ।